ਬਾਬੂ ਜੀ ਉਹ।
ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਤੁਹਾਨੂੰ ਆਪਾਂ Sham Balki bull ਦੀ ਕੱਟੀ ਦਿਖਾ ਰਹੇ ਹਾਂ, ਜੋ ਕਿ ਤੁਹਾਡੇ ਸਾਹਮਣੇ ਆ। ਕੱਦ ਕਾਠੀ ਜ਼ਰੂਰ ਦੇਖੋ ਤੇ ਇਹਦੀ ਮਾਂ ਵੀ ਇਹ ਨਾਲ ਖੜੀ ਆ, ਤਾਂ ਇਹਦੇ ਸਿੰਗ ਵੀ ਦੇਖੋ ਤੁਸੀਂ ਕਿੱਥੇ ਜਾ ਕੇ ਮੁੜ ਰਹੇ ਨੇ ਤੇ ਨਾਲ ਹੀ ਕੱਟੀ ਦੀ ਸਿੰਗੀ ਦੇਖੋ ਜੀ ਤੁਸੀਂ, ਹੁਣ ਗੋਲ ਤਰੀਕੇ ਨਾਲ ਮੋੜਨੀ ਸ਼ੁਰੂ ਹੋ ਗਈ ਤੇ ਇਹਦੀ ਹਾਈਟ, ਲੈਂਥ, Growth ਦੇਖੋ ਤੇ ਬਾਈ ਨਾਲ ਵੀ ਮੁਲਾਕਾਤ ਕਰਾਉਂਦੇ ਆ ਤੇ ਇਹਦੇ ਉਮਰ ਵੀ ਪੁੱਛਾਂਗੇ ਬਾਈ ਤੋਂ ਕਿੰਨੇ ਚਿਰ ਦੀ ਹੋ ਗਈ। ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀ ਇਸ ਕੱਟੀ ਦੀ। ਤੇ ਬਾਈ ਜੀ, ਕੱਟੀ ਦੀ ਉਮਰ ਕਿੰਨੀ ਹੋ ਗਈ ਜੀ?
ਸਾਰਿਆਂ ਨਾਲੋਂ ਪਹਿਲਾਂ ਬਈ ਸਾਰੇ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ Bhullar Dairy Farm ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਸਾਡੇ ਘਰ ਆਏ ਨੇਗੇ ਬਾਈ ਗੁਰਪਿਆਰ ਸਿੰਘ ਫੌਜੀ ਜੀ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਇਹਦੀ ਉਮਰ ਸਾਢੇ ਛੇ ਮਹੀਨੇ ਹੋ ਗਈ।
ਸਾਢੇ ਛੇ ਮਹੀਨੇ ਹੋ ਗਏ ਜੀ। ਬਾਈ ਇੱਕ ਹੋਰ ਦੇਖੋ ਜੀ ਤੁਸੀਂ, ਤੁਹਾਡੀ ਕੱਟੀ ਦੇ ਸਿੰਗ ਦੇਖੋ ਜੀ। ਦੇਖੋ ਮਾਂ ਦੇ ਸਿੰਗ ਵੀ ਆਪਾਂ ਦਿਖਾਏ ਨੇ ਕਿੱਡੀ ਦੂਰੋਂ ਮੁੜੇ ਨੇ ਤੇ ਤੇ ਕੱਟੀ ਦੇ ਵੀ।
ਹਾਂਜੀ ਹਾਂ।
ਆਪਾਂ ਇਸੇ ਕਰਕੇ ਵੀਡੀਓ ਪਾਉਂਦੇ ਹੁੰਦੇ ਆ, ਨਾ ਆਪਾਂ ਨੂੰ ਕਿਸੇ ਦਾ ਉਹ ਹੁੰਦਾ ਗਾ ਵੀ ਕਿਸੇ ਦੇ ਲੈਣ ਦੇਣ ਦੀ ਆ ਗੱਲ, ਨਾ ਆਪਾਂ ਕਿਸੇ ਦੇ ਬੁੱਲ ਦੀ ਚੜ੍ਹਾਈ ਕਰਨ ਵਾਸਤੇ। ਆਪਾਂ ਤਾਂ ਸਿਰਫ ਜੋ ਆਪਣੇ ਮਨ ਨੂੰ ਤਸੱਲੀ ਹੁੰਦੀ ਆ, ਆਪਾਂ ਉਸੇ ਬੱਚੇ ਦੀ ਵੀਡੀਓ ਪਾਉਂਦੇ ਆ। ਆਹ ਦੇਖੋ ਵੀਰੋ, ਬੁੱਲ ਉਹੀ ਆ ਜਿਹੜਾ ਆਪਦੇ ਉੱਤੇ ਬੱਚੇ ਲਿਜਾ ਕੇ ਕੱਦ ਕਾਠੀ ਜਾਂ ਸਿੰਗਾਂ ਦੀ ਬਣਾਵਟ ਤੇ ਲੈ ਕੇ ਜਾਵੇ। ਹੁਣ ਤੁਸੀਂ ਦੇਖ ਸਕਦੇ ਹੋ ਇਹਦੀ ਮਾਂ ਦੇ ਸਿੰਗ ਦੇਖੋ ਕਿੱਥੋਂ ਜਾ ਕੇ ਮੁੜੇ ਹੋਏ ਨੇ ਤੇ ਕੱਟੀ ਦੇ ਦੇਖੋ ਤੁਸੀਂ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਕੱਲ੍ਹ ਨੂੰ ਵੀਰੋ ਆਪਾਂ ਇਹਨਾਂ ਦੇ ਵਿੱਚ ਜੋ ਪਿਛਲੇ ਪਾਸੇ ਬੀਟਲ ਬੱਕਰੀਆਂ ਖੜੀਆਂ ਨੇ, ਚੜਿੱਕ ਤੇ ਲਿਜਾਣ ਵਾਸਤੇ ਵੀ ਤਿਆਰੀ ਕਰ ਰਿਹਾ ਵੀਰ, ਉਹਦੀ ਵੀ ਵੀਡੀਓ ਅਸੀਂ ਕੱਲ੍ਹ ਨੂੰ ਅਪਲੋਡ ਕਰਾਂਗੇ ਤੇ ਨਾਲੇ ਜਾਣਕਾਰੀ ਪੁੱਛਾਂਗੇ ਬਾਈ ਤੋਂ ਕਿੰਨੇ ਦੁੱਧ ਤੇ ਚੱਲ ਰਹੀਆਂ ਨੇ ਬੱਕਰੀਆਂ। ਤੇ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।